ਅੱਜ ਆਪਾਂ ਆਲੂ ਸੋਇਆਬੀਨ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਟੇਸਟੀ, ਸੁਪਰ ਟੇਸਟੀ ਬਣਦੀ ਹੈ ਇਹ, ਸਭ ਨੂੰ ਬਹੁਤ ਪਸੰਦ ਆਉਂਦੀ ਹੈ। ਪ੍ਰੋਟੀਨ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਜੇ ਆਪ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਸੋਇਆਬੀਨ ਦੀ ਸਬਜ਼ੀ ਬਣਾਓਗੇ ਤਾਂ ਬਹੁਤ ਟੇਸਟੀ ਲੱਗੂਗੀ ਆਪ ਨੂੰ, ਤਾਂ ਆਪ ਬਾਰ-ਬਾਰ ਇਸੇ ਤਰੀਕੇ ਨਾਲ ਬਣਾਓਗੇ। ਤੇ ਆਪਾਂ ਨੇ ਨਿਊਟਰੀ ਲੈ ਲਈ, ਆਲੂ ਲੈ ਲਏ, ਲਸਣ, ਹਰੀ ਮਿਰਚ, ਟਮਾਟਰ, ਅਦਰਕ, ਪਿਆਜ਼, ਇਹ ਸਾਰੇ ਆਪਾਂ ਚੰਗੀ ਤਰ੍ਹਾਂ ਧੋ ਕੇ ਸਰਵਾ ਕੇ ਰੱਖ ਲਿਆ। ਆਪਾਂ ਨਾ ਨਿਊਟਰੀ ਦੇ ਵਿੱਚ, ਸੋਇਆਬੀਨ ਦੇ ਵਿੱਚ ਗਰਮ ਪਾਣੀ ਪਾ ਦਾਂਗੇ ਤੇ ਇਹਨੂੰ ਡੁਬੋ ਕੇ ਰੱਖ ਦਾਂਗੇ ਇਸ ਤਰ੍ਹਾਂ। ਥੋੜ੍ਹਾ ਜਿਹਾ ਨਮਕ ਵੀ ਪਾ ਦਾਂਗੇ। ਬਾਕੀ ਆਪਾਂ ਇਹ ਚੌਪ ਕਰ ਲਾਂਗੇ ਸਾਰੇ ਪਿਆਜ਼ ਵਗੈਰਾ ਜੋ ਵੀ ਹੈ। ਤੇ ਆਪਾਂ ਨੇ ਕੜਛੀ ਤੇਲ ਦੀ ਲੈ ਲਈ, ਤੇਜ ਪੱਤਾ ਲੈ ਲਿਆ, ਲੌਂਗ, ਇਲਾਇਚੀ, ਦਾਲਚੀਨੀ, ਇਹ ਆਪਾਂ ਪਹਿਲਾਂ ਪਾ ਦਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਆਪਣੇ ਚੌਪ ਕਰੇ ਹੋਏ ਪਿਆਜ਼ ਵਗੈਰਾ ਇਹ ਸਾਰੇ ਪਾ ਦਾਂਗੇ ਇਹ 'ਚ, ਭੁੰਨ ਲਾਂਗੇ ਇਹਨੂੰ। ਸਬਜ਼ੀ ਨਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ। ਲੋ ਜੀ, ਆਪਣੇ ਪਿਆਜ਼ ਹਲਕੇ ਜਿਹੇ ਭੁੱਜ ਗਏ। ਆਪਾਂ ਨੇ ਪਾਣੀ ਚੋਂ ਕੱਢ ਲਈਏ ਨਿਊਟਰੀ ਨੂੰ, ਚੰਗੀ ਤਰ੍ਹਾਂ ਨਾ ਨਿਚੋੜ ਲਾਂਗੇ ਸਮਾਰ ਕੇ, ਸਾਰਾ ਪਾਣੀ ਕੱਢ ਦਾਂਗੇ ਇਹਦਾ। ਤੇ ਇਹਦੇ ਵਿੱਚ ਨਾ ਆਪਾਂ ਦਹੀਂ ਪਾ ਲਾਂਗੇ, 2 ਚਮਚੇ ਦਹੀਂ ਪਾ ਲਏ। ਤੇ ਉਹਦੇ ਵਿੱਚ ਲਾਲ ਮਿਰਚ ਪਾ ਲਾਂਗੇ ਥੋੜ੍ਹੀ ਜਿਹੀ, ਅੱਧੇ ਚਮਚੇ ਤੋਂ ਵੀ ਘੱਟ। ਨਮਕ ਪਾ ਲਾਂਗੇ, ਗਰਮ ਮਸਾਲਾ, ਪਿਆਜ਼ ਵੀ ਆਪਾਂ ਆਪਣੇ ਭੁੰਨੀ ਜਾਵਾਂਗੇ। ਤੇ ਇਹਨੂੰ ਨਾ ਚੰਗੀ ਤਰ੍ਹਾਂ ਇਸ ਤਰ੍ਹਾਂ ਦੇਖੋ ਮਿਕਸ ਕਰਕੇ ਰੱਖ ਲਿਆ। ਪਿਆਜ਼ ਭੁੰਨਾਂਗੇ ਆਪਾਂ, ਟਮਾਟਰ ਤੇ ਹਰੀ ਮਿਰਚ ਇਹ ਧੋ ਲੈਣੀ ਚੰਗੀ ਤਰ੍ਹਾਂ। ਤੇ ਆਪਾਂ ਪਹਿਲਾਂ ਆਪਣੇ ਪਿਆਜ਼ਾਂ 'ਚ ਹਲਦੀ ਪਾ ਲਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ, 1.5 ਚਮਚਾ ਗਰਮ ਮਸਾਲਾ ਪਾ ਲਿਆ। ਨਮਕ ਪਾ ਲਿਆ, ਨਮਕ ਆਪਣੇ ਹਿਸਾਬ ਨਾਲ ਹੀ ਪਾਉਣਾ, ਆਪਾਂ ਨੇ ਪਹਿਲਾਂ ਵੀ ਨਮਕ ਪਾ ਲਿਆ ਉਹਦੇ ਵਿੱਚ ਸੋਇਆਬੀਨ 'ਚ। ਮਿਲਾ ਲਾਂ ਇਹਨੂੰ ਚੰਗੀ ਤਰ੍ਹਾਂ, ਭੁੰਨ ਲਾਂਗੇ ਮਸਾਲੇ ਨੂੰ। ਲਾਲ ਮਿਰਚ ਵੀ ਪਾ ਲੈਣੀ ਹੈ। ਭੁੰਨ ਲਾਂਗੇ ਇਹਨੂੰ ਚੰਗੀ ਤਰ੍ਹਾਂ।
ਤੇ ਆਪਾਂ ਨਾ ਟਮਾਟਰ ਤੇ ਹਰੀ ਮਿਰਚ ਆਪਾਂ ਨੇ ਮਿਕਸੀ ਕਰ ਲਈ, ਹੁਣ ਇਹ ਵੀ ਇਹਦੇ ਵਿੱਚ ਹੀ ਪਾ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਟਮਾਟਰ ਤੇ ਪਿਆਜ਼ ਨੂੰ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ, ਪਾਣੀ ਪਾ ਕੇ ਭੁੰਨ ਲਾਂਗੇ ਚੰਗੀ ਤਰ੍ਹਾਂ। ਆਪਣਾ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਸਬਜ਼ੀ। ਢੱਕ ਕੇ ਰੱਖ ਦਿਆਂਗੇ ਇਹਨੂੰ ਘੱਟ ਗੈਸ ਕਰਕੇ। ਲਓ ਜੀ, ਆਪਣਾ ਮਸਾਲਾ ਭੁੱਜ ਗਿਆ, ਦੇਖੋ ਤੇਲ ਛੱਡਤਾ ਮਸਾਲੇ ਨੇ, ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਗਏ। ਗੈਸ ਹੁਣ ਆਪਾਂ ਥੋੜ੍ਹੀ ਜਿਹੀ ਤੇਜ਼ ਕਰ ਲਾਂਗੇ, ਭੁੰਨ ਲਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਕੇ ਭੁੰਨ ਲਾਂਗੇ ਪਹਿਲਾਂ ਆਲੂਆਂ ਨੂੰ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸਪੋਰਟ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕਰਿਆ ਜੀ, ਉਹਨਾਂ ਦਾ ਦਿਲੋਂ ਧੰਨਵਾਦ। ਦੇਖੋ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਆਲੂਆਂ ਨੂੰ। ਪਹਿਲਾਂ ਗਰਮ ਪਾਣੀ ਪਾ ਲਾਂਗੇ ਚ ਥੋੜ੍ਹਾ ਜਿਹਾ। ਇੱਕ ਵਾਰ ਮੇਰੇ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾਉਣਾ ਜੀ, ਫਿਰ ਕਮੈਂਟ ਕਰਕੇ ਦੱਸਿਓ ਜੀ ਕਿਸ ਤਰ੍ਹਾਂ ਬਣੀ। ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਢੱਕ ਕੇ ਰੱਖ ਦਾਂਗੇ ਆਪਾਂ। ਦੇਖੋ ਜੀ, ਆਪਾਂ ਦੇਖ ਲੈਂਦੇ ਆਪਣੇ ਆਲੂ ਬਣ ਗਏ। ਜੇ ਕਿਸੇ ਨੂੰ ਭੁੱਖ ਨਹੀਂ ਹੁੰਦੀ, ਉਹ ਵੀ ਇਹ ਸਬਜ਼ੀ ਨਾਲ ਰੋਟੀ ਖਾ ਲੈਂਦਾ ਹੈ। ਤੇ ਆਪਾਂ ਹੁਣ ਜਿਹੜੇ ਆਪਾਂ ਦਹੀਂ 'ਚ ਪਾ ਕੇ ਰੱਖੇ ਸੀ ਆਪਣੀ ਨਿਊਟਰੀ ਸੋਇਆਬੀਨ, ਹੁਣ ਇਹ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਨੂੰ ਨਿਊਟਰੀ ਵੀ ਬੋਲ ਦਿੰਦੇ ਆ, ਸੋਇਆਬੀਨ ਵੀ ਬੋਲ ਦਿੰਦੇ ਆ ਜੀ, ਬੜੀਆਂ ਵੀ ਬੋਲ ਦਿੰਦੇ ਆ। ਲੋ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗਰਮ ਪਾਣੀ ਪਾਵਾਂਗੇ ਆਪਾਂ, ਰਲਾ ਦਾਂਗੇ ਚੰਗੀ ਤਰ੍ਹਾਂ, ਢੱਕ ਕੇ ਰੱਖ ਦਾਂਗੇ ਆਪਾਂ। ਲੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ।
ਇਹ ਨਾ ਥੋੜ੍ਹੀ ਜਿਹੀ ਗਰੇਵੀ ਥੋੜ੍ਹੀ ਚੰਗੀ ਲੱਗਦੀ, ਜ਼ਿਆਦਾ ਤਰੀ ਵਾਲੀ ਨਹੀਂ ਚੰਗੀ ਲੱਗਦੀ। ਇੰਨੀ ਕੁ ਗਰੇਵੀ ਸੋਹਣੀ ਲੱਗਦੀ ਹੈ ਇਹਦੇ ਵਿੱਚ। ਇਸ ਤਰ੍ਹਾਂ ਹੀ ਬਹੁਤ ਟੇਸਟੀ ਲੱਗਦੀ ਹੈ ਸਬਜ਼ੀ। ਤੇ ਆਪਣੀ ਸਬਜ਼ੀ ਥੋੜ੍ਹੀ ਜਿਹੀ ਠੰਡੀ ਹੋ ਗਈ, ਹੁਣ ਆਪਾਂ ਇਹ 'ਤੇ ਧਨੀਆ ਪਾਤਾ ਕੱਟਿਆ ਹੋਇਆ। ਲਓ ਜੀ, ਹੁਣ ਆਪਾਂ ਸਰਵ ਕਰਾਂਗੇ, ਕੌਲੀ 'ਚ ਪਾਵਾਂਗੇ। ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਇਹਦਾ। ਖਾਣ ਵੀ ਬਹੁਤ ਟੇਸਟੀ ਸਬਜ਼ੀ ਬਣੀ ਹੈ ਇਹ। ਲਓ ਜੀ, ਆਪ ਵੀ ਖਾਓ ਜੀ, ਆਪ ਵੀ ਇੰਜੋਏ ਕਰੋ।